ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ।
ਪੀਠ ਵੱਲੋਂ ਸੰਤ ਸਮਾਜ ਦੇ ਮਾਰਗਦਰਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਮ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਮਾਰਫਤ ਇੱਕ ਮੰਗ ਪੱਤਰ ਭੇਜਿਆ ਗਿਆ, ਜਿਹਦੇ 'ਚ ਅਸੀਂ ਮੋਦੀ ਜੀ ਨੂੰ ਅਪੀਲ ਕੀਤੀ ਹੈ, ਬੰਗਲਾਦੇਸ਼ ਦੇ ਵਿੱਚ ਜਿਹੜਾ ਭਾਰਤੀ ਮੂਲ ਦੇ ਧਾਰਮਿਕ ਲੋਕ ਨੇ, ਹਿੰਦੂ, ਸਿੱਖ, ਬੋਧ, ਜੈਨ, ਈਸਾਈ, ਪਾਰਸੀ, ਇਹਨਾਂ ਦੀ ਉੱਥੇ ਸੁਰੱਖਿਆ ਸੁਨਿਸ਼ਚਿਤ ਕੀਤੀ ਜਾਵੇ। ਜਿਹੜਾ ਉੱਥੇ ਇਸਲਾਮੀ ਮੁਸਲਮਾਨ ਕੱਟੜਪੰਥੀਆਂ ਵੱਲੋਂ ਇਹਨਾਂ ਨਿਹੱਥੇ ਲੋਕਾਂ ਦੇ ਉੱਤੇ ਹਮਲੇ ਹੋ ਰਹੇ ਨੇ, ਉਹ ਰੁਕਵਾਏ ਜਾਣ। ਅਗਰ ਉਹ ਆਪਣੇ ਨਹੀਂ ਰੋਕਦੇ ਆਪਣੇ ਤੌਰ ਦੇ ਉੱਤੇ, ਜਿੱਦਾਂ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਸੀ ਬਾਲਾਕੋਟ, ਉਸੇ ਟਾਈਪ ਦੀ ਇੱਥੇ ਸਟ੍ਰਾਈਕ ਕੀਤੀ ਜਾਵੇ। ਸਾਡੇ ਆਪਣੇ ਲੋਕਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ। ਔਰ ਜਿਹੜੇ ਇਸ ਦੇਸ਼ 'ਚ ਜਿਹਾਦੀ ਮਾਨਸਿਕਤਾ ਵਾਲੇ ਲੋਕ ਬੰਗਲਾਦੇਸ਼ ਦੀ ਘਟਨਾਵਾਂ ਦੀ ਆੜ ਦੇ ਵਿੱਚ ਅਜਿਹੇ ਬਿਆਨ ਦੇ ਰਹੇ ਨੇ ਕਿ ਹਿੰਦੁਸਤਾਨ 'ਚ ਵੀ ਅਜਿਹਾ ਹੋ ਸਕਦਾ, ਇੱਥੇ ਵੀ ਪਾਰਲੀਮੈਂਟ 'ਚ ਲੋਕ ਵੜ ਸਕਦੇ ਨੇ, ਇਹੋ ਜਿਹੇ ਸਲਮਾਨ ਖੁਰਸ਼ੀਦ, ਮਨੀ ਸ਼ੰਕਰ ਅਈਅਰ ਨੂੰ ਮੈਂ ਹਿੰਦੂ ਨਿਆਂਪੀਠ ਵੱਲੋਂ ਚੇਤਾਵਨੀ ਦਿੰਦਾ, ਸਾਡਾ ਜਿਹੜਾ ਲੋਕਤਾਂਤਰਿਕ ਵਿਵਸਥਾ ਔਰ ਸਿਸਟਮ ਹੈ, ਬਹੁਤ ਮਜ਼ਬੂਤ ਹੈ। ਇੱਥੇ ਦੇ ਲੋਕਾਂ ਨੇ ਮੋਦੀ ਸਰਕਾਰ ਨੂੰ ਚੁਣਿਆ। ਤੁਹਾਡੀ ਜਿਹੜੇ ਸਰਕਾਰ ਦਸ ਸਾਲ ਰਹੀ ਹੈ, ਕਿਸੇ ਨੇ ਤੁਹਾਡੀ ਸੱਤਾ ਨੂੰ ਚੈਲੰਜ ਨਹੀਂ ਕੀਤਾ। ਜਿਹੜੀ ਤੁਸੀਂ ਸੋਚ ਲੈ ਕੇ ਬੈਠੇ ਹੋ, ਇੱਥੇ ਦੀ ਮਿਲਟਰੀ, ਪੈਰਾਮਿਲਟਰੀ, ਅਰਧ ਸੈਨਿਕ ਬਲ, ਪੁਲਿਸ ਸਕਸ਼ਮ ਨੇ ਇਹਨਾਂ ਨੂੰ ਸਬਕ ਸਿਖਾਉਣ ਨੂੰ। ਜੇ ਅਜਿਹਾ ਕੁਝ ਕਰਦੇ ਨੇ, ਉਹਨਾਂ ਕੋਲ ਪਰਿਆਪਤ ਪਿੱਤਲ ਹੈ ਇਹਨਾਂ ਦੇ ਪਿਛਵਾੜੇ 'ਚ ਠੋਕਣ ਲਈ। ਹਿੰਦੂ ਨਿਆਂਪੀਠ ਵੱਲੋਂ ਅੱਜ ਮੈਂ ਇਹ ਵੀ ਘੋਸ਼ਣਾ ਕਰਦਾ, ਸਲਮਾਨ ਖੁਰਸ਼ੀਦ ਔਰ ਮਨੀ ਸ਼ੰਕਰ ਅਈਅਰ ਨੇ ਦੇਸ਼ ਦੇ ਸੰਵਿਧਾਨ ਨੂੰ ਚੈਲੰਜ ਕੀਤਾ, ਦੇਸ਼ ਦੀ ਲੋਕਤਾਂਤਰਿਕ ਵਿਵਸਥਾ ਨੂੰ ਚੈਲੰਜ ਕੀਤਾ। ਮੈਂ ਅੱਜ ਇਨਾਮ ਦੀ ਘੋਸ਼ਣਾ ਕਰਦਾ, ਜਿਹੜਾ ਵੀ ਇਹਨਾਂ ਦੇ ਮੂੰਹ ਤੇ ਥੱਪੜ ਮਾਰੇਗਾ, ਹਿੰਦੂ ਨਿਆਂਪੀਠ ਵੱਲੋਂ ਉਹਨਾਂ ਨੂੰ ਇਕਵੰਜਾ ਹਜ਼ਾਰ ਦਾ ਇਨਾਮ ਦਿੱਤਾ ਜਾਏਗਾ ਨਗਦ। ਹਰ ਹਰ ਮਹਾਦੇਵ।